ਤਾਂ ਤੀਜੀ ਵਾਰ ਤੁਹਾਨੂੰ ਇਹ ਸੁਭਾਗ ਮਿਲਿਆ, ਤੁਸੀਂ ਕਿਵੇਂ ਦੇਖਦੇ ਹੋ, ਆਪਣੇ ਆਪ ਨੂੰ ਲੱਕੀ ਮੰਨਦੇ ਹੋ?
ਜੀ ਬਿਲਕੁਲ ਜੀ, ਇਹ ਤੋਂ ਵੱਡਾ ਸੁਭਾਗ ਕੀ ਹੋ ਸਕਦਾ ਹੈ? ਸਾਡੀ ਵੀ ਸੇਵਾ ਹੀ ਲੱਗੀ ਹੈ ਤੇ ਸਾਡੀ ਵੀ ਇਹੀ ਭਾਵਨਾ ਹੈ ਤੇ ਸਾਡੀ ਅੱਗੇ ਫੋਰਸ ਦੀ ਵੀ ਇਹੀ ਭਾਵਨਾ ਹੈ। ਚੱਪਾ ਚੱਪਾ ਜੀ ਕੈਮਰਿਆਂ ਨਾਲ ਕਵਰ ਕੀਤਾ ਹੈ। ਜਿਹੜੀ ਤੁਸੀਂ ਹੁਣ ਸੁਣ ਸਕਦੇ ਹੋ, ਇਹ ਸਹਾਇਤਾ ਕੇਂਦਰ ਹੈ। ਕੁਝ ਵੀ ਆਮ ਤੌਰ ਤੇ ਪਰਿਵਾਰ ਕਈ ਵਾਰੀ ਜੁਦਾ ਹੋ ਜਾਂਦੇ ਨੇ, ਉਹ ਅਨਾਉਂਸਮੈਂਟ ਕਰ ਰਹੇ ਨੇ। ਚਾਰ ਹਜ਼ਾਰ ਦੇ ਕਰੀਬ ਫੋਰਸ ਅੱਜ ਇੱਥੇ ਤਾਇਨਾਤ ਹੈਗੀ ਹੈ।
ਚਾਰ ਹਜ਼ਾਰ ਨਫਰੀ ਹੈ।
ਜੀ ਜੀ ਹਾਂਜੀ, ਅੱਜ ਅਸੀਂ ਵੱਧ ਡਿਪਲੋਇਮੈਂਟ ਕੀਤੀ ਹੈ। ਪੰਜ ਸੌ ਦੇ ਕਰੀਬਨ ਜਿਹੜੇ ਨੇ ਵੋਲੰਟੀਅਰਸ ਜਿਹੜੇ ਨੇ ਐਸਜੀਪੀਸੀ ਤੋਂ, ਖਾਲਸਾ ਏਡ ਤੋਂ, ਐਨਸੀਸੀ, ਐਨਐਸਸੀ, ਉਹ ਸਾਰੇ ਇੱਥੇ ਪਹੁੰਚੇ ਨੇ ਜੀ। ਇੱਥੇ ਸੀਸੀਟੀਵੀ ਕੰਟਰੋਲ ਰੂਮ ਵੱਖ ਬਣਾਇਆ ਗਿਆ ਜੀ, ਸਾਡਾ ਕਮਿਊਨੀਕੇਸ਼ਨ ਸੈਂਟਰ ਵੱਖ ਹੈ। ਇਹ ਡਰੋਨ ਸਰਵੇਲੈਂਸ ਟੀਮ ਹੈ ਜਿਹੜੀ ਤੁਸੀਂ ਰਾਈਟ ਹੈਂਡ ਸਾਈਡ ਤੇ ਦੇਖ ਸਕਦੇ ਹੋ। ਇਹ ਪੂਰਾ ਇਲਾਕਾ ਵਨ ਵੇ 'ਚ ਕਨਵਰਟ ਕੀਤਾ ਗਿਆ ਹੈ। ਆਉਣ ਵਾਲੀ ਅੱਡ ਲੇਨਸ ਬਣੀਆਂ ਨੇ, ਜਾਣ ਵਾਲੀਆਂ ਅੱਡ ਲੇਨਸ ਬਣੀਆਂ ਨੇ। ਹਰ ਪਾਰਕਿੰਗ, ਹਰ ਸੜਕ ਦੀ ਐਂਟਰੀ ਤੇ ਐਗਜ਼ਿਟ ਸੈਪਰੇਟ ਕੀਤੀ ਹੈ। ਤੇ ਸਾਡੀ ਡਿਊਟੀ ਹੈ, ਅਸੀਂ ਨਿਰੰਤਰ ਚੌਵੀ ਘੰਟੇ ਇਸ ਕੰਮ ਤੇ ਲੱਗੇ ਹੋਏ ਹਾਂ, ਪਰ ਕਿਉਂਕਿ ਕਿਹੋ ਜਿਹਾ ਮੌਕਾ ਹੁੰਦਾ, ਇਹਦੇ 'ਚ ਇੱਕ ਅਧਿਆਤਮਕ ਤੌਰ ਤੇ ਇੱਕ ਐਨਰਜੀ ਵੱਧ ਹੁੰਦੀ ਹੈ ਤੇ ਅਸੀਂ ਉਹ ਫੀਲ ਕਰਦੇ ਹਾਂ। ਤੇ ਤੇ ਜਿਹੜੀ ਸ਼ਹੀਦੀ ਸਭਾ ਹੈ, ਇਹਦੀ ਇੱਕ ਮਰਿਆਦਾ ਹੈ ਤੇ ਮੈਨੂੰ ਲੱਗਦਾ ਕਿ ਲੋਕ ਵੀ ਉਸ ਉਸ ਭਾਵਨਾ ਨਾਲ ਇੱਥੇ ਪਹੁੰਚਦੇ ਆ ਤੇ ਪੁਲਿਸ ਵੀ ਉਸ ਭਾਵਨਾ ਨਾਲ ਸੇਵਾ ਕਰਦੀ ਹੈ।
ਤਾਂ ਸ਼ਹੀਦੀ ਸਭਾ ਚੱਲ ਰਹੀ ਹੈ, ਲਗਾਤਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੋ ਰਹੀ ਹੈ। ਸੰਗਤ ਹੋਵੇ ਜਾਂ ਫਿਰ ਵੀਵੀਆਈਪੀ ਹੋਣ ਜਾਂ ਵੀਆਈਪੀ ਹੋਣ, ਹਰੇਕ ਕੋਈ ਇੱਥੇ ਆ ਕੇ ਸਿਜਦਾ ਕਰ ਰਿਹਾ, ਨਤਮਸਤਕ ਹੋ ਰਿਹਾ ਆਪਣੇ ਸ਼ਹੀਦਾਂ ਦੇ ਉੱਪਰ। ਤਾਂ ਦੇ ਨਾਲ ਹੀ ਜਿਹੜਾ ਇੱਥੇ ਕੀ ਹਾਲਾਤ ਨੇ ਮੌਕੇ ਦੇ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਰਵਜੋਤ ਗਰੇਵਾਲ, ਜਿਨ੍ਹਾਂ ਨੂੰ ਤੀਜੀ ਵਾਰ ਸਭਾ ਦੀ ਜ਼ਿੰਮੇਵਾਰੀ ਜਿਹੜੀ ਆ ਉਹਨਾਂ ਦੇ ਮੋਢਿਆਂ ਤੇ ਆਈ, ਇੱਕ ਸੁਭਾਗ ਪ੍ਰਾਪਤ ਹੋਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਹੀ ਇਹ ਵੀ ਜਾਣਾਂਗੇ ਕਿ ਕਿਹੜੇ-ਕਿਹੜੇ ਪ੍ਰਬੰਧ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਜਦੋਂ ਅਜਿਹਾ ਰਸ਼ ਹੁੰਦਾ ਤਾਂ ਫਿਰ ਬਹੁਤ ਸਾਰੀਆਂ ਗੱਲਾਂ ਧਿਆਨ ਵੀ ਰੱਖਣਾ ਹੁੰਦਾ। ਤਾਂ ਐਸਐਸਪੀ ਮੈਡਮ ਸਾਡੇ ਨਾਲ ਨੇ। ਐਸਐਸਪੀ ਮੈਮ, ਇੱਕ ਤਾਂ ਸਾਨੂੰ ਇਹ ਜ਼ਰੂਰ ਦੱਸੋ, ਕਿਉਂਕਿ ਜਿਵੇਂ ਆਪਾਂ ਕਿਹਾ ਕਿ ਸੰਗਤ ਬਹੁਤ ਆਉਂਦੀ ਹੈ ਹਨਾ ਲਗਾਤਾਰ।
ਲੱਖਾਂ 'ਚ ਆ ਰਹੀ ਹੈ ਜੀ।
ਹਾਂਜੀ,
ਬਿਲਕੁਲ ਜੀ, ਇਹ ਲੱਖਾਂ ਦੀ ਤਾਦਾਦ 'ਚ, ਤੁਸੀਂ ਹਜ਼ਾਰ ਕਿਹਾ ਜੀ, ਤੁਸੀਂ ਦੇਖ ਸਕਦੇ ਹੋ ਵੀ ਦੂਰੋਂ ਨੇੜਿਓਂ ਮੇਰਾ ਖਿਆਲ ਹੈ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀ ਹੈ। ਤੇ ਇਹ ਤਕਰੀਬਨ ਅਸੀਂ ਦੇਖ ਰਹੇ ਹਾਂ ਪਿਛਲੇ ਦਸ ਦਿਨਾਂ ਤੋਂ ਜੀ ਨਿਰੰਤਰ ਸੰਗਤ ਇੱਥੇ ਪਹੁੰਚ ਰਹੀ ਹੈ। ਤੇ ਜਿੱਦਾਂ ਤੁਸੀਂ ਦੱਸਿਆ ਜੀ, ਇਹ ਪੰਜਾਬ ਦਾ ਸਭ ਤੋਂ ਵੱਡਾ ਧਾਰਮਿਕ ਇਕੱਠ ਹੈ, ਕਿਉਂਕਿ ਇੱਥੇ ਤਕਰੀਬਨ ਜਿਹਦੇ ਤੋਂ ਜਿਹਨੂੰ ਮੌਕਾ ਲੱਗਦਾ ਜ਼ਰੂਰ ਇੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਾਉਂਦੇ ਨੇ। ਤੇ ਬਹੁਤ ਪੁਖਤਾ ਪ੍ਰਬੰਧ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ ਜੀ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਚਾਰ ਹਜ਼ਾਰ ਦੇ ਕਰੀਬ ਫੋਰਸ ਅੱਜ ਇੱਥੇ ਤਾਇਨਾਤ ਹੈਗੀ ਹੈ।
ਚਾਰ ਹਜ਼ਾਰ ਨਫਰੀ ਹੈ।
ਜੀ ਜੀ ਹਾਂਜੀ, ਅੱਜ ਅਸੀਂ ਵੱਧ ਡਿਪਲੋਇਮੈਂਟ ਕੀਤੀ ਹੈ ਜੀ ਤੇ ਪੰਜ ਸੌ ਦੇ ਕਰੀਬਨ ਜਿਹੜੇ ਨੇ ਵੋਲੰਟੀਅਰਸ ਜਿਹੜੇ ਨੇ ਐਸ ਜੀ ਪੀ ਸੀ ਤੋਂ, ਖਾਲਸਾ ਏਡ ਤੋਂ, ਐਨ ਸੀ ਸੀ, ਐਨ ਐਸ ਸੀ, ਉਹ ਸਾਰੇ ਇੱਥੇ ਪਹੁੰਚੇ ਨੇ ਜੀ, ਪੁਲਿਸ ਦੀ ਮਦਦ ਕਰ ਰਹੇ ਨੇ, ਸੰਗਤ ਨੂੰ ਏਡ ਤੇ ਅਸਿਸਟ ਕਰ ਰਹੇ ਨੇ ਜੀ।
ਮੈਮ, ਹੋਰ ਜ਼ਿਲ੍ਹਿਆਂ ਦੀ ਪੁਲਿਸ ਵੀ ਆਈ ਹੈ ਇੱਥੇ ਫਿਰ?
ਹਾਂਜੀ, ਤਕਰੀਬਨ ਸਾਰੇ ਪੰਜਾਬ ਤੋਂ ਪੁਲਿਸ ਪਹੁੰਚੀ ਹੈ ਜੀ।
ਕਿਉਂਕਿ ਜਦੋਂ ਇੱਕ ਤਾਂ ਆਮ ਲੋਕ ਬਹੁਤ ਸਾਰੇ ਆਉਂਦੇ ਨੇ ਹਨਾ, ਸੰਗਤ ਆਉਂਦੀ ਹੈ, ਤੇ ਇਹੋ ਜਿਹਾ ਮਤਲਬ ਦਿਨ ਨੇ ਜਦੋਂ ਹਰੇਕ ਕੋਈ ਵੀਵੀਆਈਪੀ ਵੀ ਆਉਂਦਾ, ਐਮਐਲਏ ਹੋਣ, ਮਿਨਿਸਟਰ ਹੋਣ, ਬਿਊਰੋਕ੍ਰੇਸੀ ਹੋਵੇ, ਹਰੇਕ ਕੋਈ ਆਉਂਦਾ ਹਨਾ। ਹੁਣੇ ਆਪਾਂ ਦੇਖਿਆ ਡੀਜੀ ਆਏ ਸੀ ਤੇ ਨਾਲ ਗਵਰਨਰ ਵੀ ਆਏ ਸੀ। ਤਾਂ ਅਜਿਹੇ ਮੌਕਿਆਂ ਦੇ ਵਿੱਚ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕਿਉਂਕਿ ਨਾਲ ਸਿਕਿਉਰਿਟੀ ਵੀ ਬਹੁਤ ਚੱਲਦੀ ਹੁੰਦੀ ਹੈ, ਉਹਦਾ ਵੀ ਪੂਰਾ ਧਿਆਨ ਰੱਖਿਆ ਗਿਆ।
ਜੀ ਬਿਲਕੁਲ, ਪੂਰਾ ਧਿਆਨ ਰੱਖਿਆ ਗਿਆ ਹੈ। ਜਿਹੜੀ ਸੰਗਤ ਦੀ ਮੂਵਮੈਂਟ ਹੈ ਉਹਨੂੰ ਕਿਸੇ ਵੀ ਤਰੀਕੇ ਨਾਲ ਇੰਟਰਪਟ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਸਾਰੀ ਸੰਗਤ ਆਪਣੇ ਸਾਹਮਣੇ ਪੈਦਲ ਬੜੇ ਹੀ ਆਰਾਮ ਨਾਲ, ਬੜੇ ਸੁਚੱਜੇ ਢੰਗ ਨਾਲ ਤੁਰ ਕੇ ਜਾ ਰਹੀ ਹੈ, ਮੱਥਾ ਟੇਕ ਕੇ ਜੀ, ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਲੋਕੀ ਆਪਣਾ ਅੱਗੇ ਜਿੱਥੇ ਉਹਨਾਂ ਦੀ ਗੱਡੀ ਪਾਰਕ ਹੁੰਦੀ ਹੈ ਉੱਥੇ ਜਾਂਦੇ ਨੇ, ਜਾਂ ਮੇਲਾ ਇੱਥੇ ਜਿਹੜਾ ਸਭਾ ਲੱਗੀ ਹੋਈ ਹੈ ਉੱਥੇ ਦੇਖਦੇ ਨੇ ਜੀ। ਤਾਂ ਇਸ ਤਰੀਕੇ ਨਾਲ ਕੀਤਾ ਗਿਆ ਜੀ ਕਿ ਜਿਹੜੀ ਕਿਸੇ ਤਰੀਕੇ ਦੀ ਵੀ ਮੂਵਮੈਂਟ ਹੁੰਦੀ ਹੈ, ਕੋਈ ਵੀਆਈਪੀ ਪਾਸ ਨਹੀਂ ਦਿੱਤੇ ਗਏ, ਕਿ ਜਿਹੜੀ ਸੰਗਤ ਸ਼ਾਂਤਮਈ ਤਰੀਕੇ ਨਾਲ ਇੱਥੇ ਪਹੁੰਚ ਰਹੀ ਹੈ। ਦੇਖੋ ਜੀ, ਇਹ ਸੋਗ ਦਾ ਮੌਕਾ ਹੁੰਦਾ ਹੈ ਤੇ ਜਿਹੜੀ ਸ਼ਹੀਦੀ ਸਭਾ ਹੈ ਇਹਦੀ ਇੱਕ ਮਰਿਆਦਾ ਹੈ, ਤੇ ਮੈਨੂੰ ਲੱਗਦਾ ਕਿ ਲੋਕ ਵੀ ਉਸ ਉਸ ਭਾਵਨਾ ਨਾਲ ਇੱਥੇ ਪਹੁੰਚਦੇ ਹੈ ਤੇ ਪੁਲਿਸ ਵੀ ਉਸ ਭਾਵਨਾ ਨਾਲ ਸੇਵਾ ਕਰਦੀ ਹੈ।
ਸੀਸੀਟੀਵੀ ਕੈਮਰਾਜ਼ ਵੀ ਲੱਗੇ ਹੋਣਗੇ, ਕਿਉਂਕਿ ਬਹੁਤ ਸਾਰੇ ਇੱਕ ਵਾਰ ਜੋ ਦਲਜੀਤ ਦਾ ਕਨਸਰਟ ਸੀ ਤਾਂ ਕਈ ਸੈਂਕੜੇ ਮੋਬਾਈਲ ਜਿਹੜੇ ਚੋਰੀ ਹੋ ਗਏ ਸੀ ਉਸ ਸਮੇਂ ਹਨਾ ਚੰਡੀਗੜ੍ਹ ਦੇ ਵਿੱਚ, ਤਾਂ ਉਹਦਾ ਵੀ ਗੱਲਾਂ ਦਾ ਇੱਥੇ ਪੂਰਾ ਧਿਆਨ ਰੱਖਿਆ ਗਿਆ। ਉਹ ਸੀਸੀਟੀਵੀ ਕੈਮਰਾ ਕਿੰਨੇ ਲੱਗੇ ਹੋਏ ਨੇ?
ਚੱਪਾ ਚੱਪਾ ਜੀ ਕੈਮਰਿਆਂ ਨਾਲ ਕਵਰ ਕੀਤਾ ਹੈ। ਜਿਹੜੀ ਤੁਸੀਂ ਹੁਣ ਸੁਣ ਸਕਦੇ ਹੋ ਇਹ ਸਹਾਇਤਾ ਕੇਂਦਰ ਹੈ। ਕੁਝ ਵੀ ਆਮ ਤੌਰ ਤੇ ਪਰਿਵਾਰ ਕਈ ਵਾਰੀ ਜੁਦਾ ਹੋ ਜਾਂਦੇ ਨੇ, ਉਹ ਅਨਾਉਂਸਮੈਂਟ ਕਰ ਰਹੇ ਨੇ, ਤੇ ਹਜੇ ਤੱਕ ਪਰਮਾਤਮਾ ਦੀ ਕਿਰਪਾ ਨਾਲ ਕੋਈ ਇਹੋ ਜਿਹੀ ਚੀਜ਼ ਸਾਡੇ ਸਾਹਮਣੇ ਨਹੀਂ ਆਈ। ਪਰਿਵਾਰ ਜਿਹੜੇ ਕੋਈ ਵਿਛੜ ਜਾਂਦੇ ਨੇ ਉਹਨਾਂ ਦਾ ਇੱਥੇ ਅਨਾਉਂਸਮੈਂਟ ਕਰਕੇ, ਉਹਨਾਂ ਦੀ ਫੋਟੋ ਡਿਸਪਲੇ ਕਰਕੇ, ਇਹ ਜਿਹੇ ਛੇ ਅਸੀਂ ਸੈਂਟਰ ਲਾਏ ਨੇ ਤੇ ਉੱਥੇ ਉਹ ਨਿਰੰਤਰ ਚੌਵੀ ਘੰਟੇ ਸੰਗਤ ਦੀ ਮਦਦ 'ਚ ਲੱਗੇ ਹੋਏ ਨੇ।
ਕੋਈ ਬੱਚਾ ਜਿਹੜਾ ਵਿਛੜ ਜਾਂਦਾ ਹੋਊਗਾ ਉਹ ਹੁਣ ਮੰਨ ਲਓ ਅਸੀਂ ਵੀ ਲਗਾਤਾਰ ਦੇਖ ਰਹੇ ਹਾਂ, ਕਿਉਂਕਿ ਇੱਕ ਹਫ਼ਤੇ ਤੋਂ ਬਾਰ-ਬਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਸੰਗਤ ਜਦੋਂ ਇੰਨੀ ਹੋ ਜਾਂਦੀ ਹੈ ਤਾਂ ਇਹ ਮਾਮੂਲੀ ਗੱਲਾਂ ਹੋ ਜਾਂਦੀਆਂ ਨੇ ਇਹ ਥਾਂ 'ਤੇ।
ਜੀ, ਉਹ ਮੌਕੇ ਤੇ ਹੀ ਅਨਾਉਂਸਮੈਂਟ ਕਰਕੇ, ਮੌਕੇ ਤੇ ਹੀ ਇੱਥੇ ਅਨਾਉਂਸਮੈਂਟ ਕਰਕੇ, ਇੱਥੇ ਪਰਿਵਾਰ ਨਾਲ ਮਿਲਾਪ ਕਰਕੇ, ਉਹਦੀ ਐਂਟਰੀ ਪਾ ਕੇ ਫਿਰ ਪੁਲਿਸ ਨੈਕਸਟ ਕੇਸ ਤੇ ਜਾਂਦੀ ਹੈ।
ਮੈਂ ਹੁਣ ਤੁਹਾਡੇ ਤੇ ਆਉਣਾ, ਕਿਉਂਕਿ ਤੀਜੀ ਵਾਰ ਤੁਹਾਨੂੰ ਸੁਭਾਗ ਪ੍ਰਾਪਤ ਹੋਇਆ ਹਨਾ। ਫਤਿਹਗੜ੍ਹ ਸਾਹਿਬ ਦੀ ਧਰਤੀ ਵੈਸੇ ਤਾਂ ਸ਼ਹੀਦਾਂ ਦੀ ਧਰਤੀ ਹੈ, ਬਹੁਤ ਪਵਿੱਤਰ ਧਰਤੀ ਕਿਹਾ ਜਾਂਦਾ। ਗੁਰੂ ਸਾਹਿਬ ਨੇ ਸਭ ਤੋਂ ਲੰਮਾ ਸਮਾਂ ਜਿਹੜਾ ਇਸ ਧਰਤੀ ਨੂੰ ਦਿੱਤਾ, ਚਾਹੇ ਚਮਕੌਰ ਸਾਹਿਬ ਹੋਵੇ, ਨਾਲ ਜਿੰਨੇ ਵੀ ਏਰੀਆ ਆ ਜਾਂਦੇ ਨੇ, ਤਾਂ ਤੀਜੀ ਵਾਰ ਤੁਹਾਨੂੰ ਇਹ ਸੁਭਾਗ ਮਿਲਿਆ, ਤੁਸੀਂ ਕਿਵੇਂ ਦੇਖਦੇ ਹੋ ਆਪਣੇ ਆਪ ਨੂੰ, ਲੱਕੀ ਮੰਨਦੇ ਹੋ?
ਜੀ ਬਿਲਕੁਲ, ਇਹ ਮੈਨੂੰ ਲੱਗਦਾ ਜੀ ਇਹ ਤੋਂ ਵੱਡਾ ਸੁਭਾਗ ਕੀ ਹੋ ਸਕਦਾ ਕਿ ਇਹ ਜਿਹੜਾ ਜਿੱਦਾਂ ਮੈਂ ਦੱਸਿਆ ਕਿ ਸਭ ਤੋਂ ਵੱਡਾ ਇਹ ਇੱਕ ਧਾਰਮਿਕ ਇਕੱਠ ਹੈ, ਇਹਨੂੰ ਆਰਗੇਨਾਈਜ਼ ਕਰਨ ਦਾ ਮੌਕਾ ਮਿਲਿਆ। ਪਰ ਜਿੱਦਾਂ ਮੈਂ ਗੱਲ ਕੀਤੀ ਇਸ ਤੋਂ ਪਹਿਲਾਂ ਜੀ, ਇਹ ਸਾਡੀ ਵੀ ਸੇਵਾ ਹੀ ਲੱਗੀ ਹੈ ਤੇ ਸਾਡੀ ਵੀ ਇਹੀ ਭਾਵਨਾ ਹੈ ਤੇ ਸਾਡੀ ਅੱਗੇ ਫੋਰਸ ਦੀ ਵੀ ਇਹੀ ਭਾਵਨਾ ਹੈ ਜੀ।
ਤੁਸੀਂ ਖੁਦ ਵੀ ਕਾਫੀ ਸਪਿਰਚੁਅਲ ਹੋ, ਲਗਾਤਾਰ ਤੁਸੀਂ, ਅਸੀਂ ਪਿਛਲੀ ਵਾਰ ਤੁਹਾਨੂੰ ਕਵਰ ਵੀ ਕੀਤਾ, ਉਸ ਸਮੇਂ ਵੀ ਜਿਹੜਾ ਤੁਸੀਂ ਜਦੋਂ ਨਤਮਸਤਕ ਹੋਣ ਦੇ ਲਈ ਜਾਂਦੇ ਹੋ ਤਾਂ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਇਹ ਦਿਨਾਂ ਦੇ ਵਿੱਚ ਇੱਕ ਪਾਸੇ ਡਿਊਟੀ ਵੀ ਹੁੰਦੀ ਹੈ ਤੇ ਦੂਜੇ ਪਾਸੇ ਸ਼ਰਧਾ ਨੂੰ ਵੀ ਨਾਲ ਰੱਖਣਾ ਤੇ ਲੋਕਾਂ ਦੀ ਸੇਫਟੀ ਵੀ ਨਾਲ ਨਾਲ ਜ਼ਰੂਰੀ ਹੁੰਦੀ ਹੈ?
ਜੀ ਬਿਲਕੁਲ ਜੀ, ਇਹ ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਾਡੀ ਡਿਊਟੀ ਹੈ, ਅਸੀਂ ਨਿਰੰਤਰ ਚੌਵੀ ਘੰਟੇ ਇਸ ਕੰਮ ਤੇ ਲੱਗੇ ਹੋਏ ਹਾਂ, ਪਰ ਕਿਉਂਕਿ ਇੱਕ ਇਹੋ ਜਿਹਾ ਮੌਕਾ ਹੁੰਦਾ ਇਹਦੇ 'ਚ, ਜਿੱਦਾਂ ਤੁਸੀਂ ਸਪਿਰਿਚੁਅਲਿਟੀ ਦੀ ਗੱਲ ਕੀਤੀ, ਇੱਕ ਇੱਕ ਅਧਿਆਤਮਕ ਤੌਰ ਤੇ ਇੱਕ ਐਨਰਜੀ ਵੱਧ ਹੁੰਦੀ ਹੈ ਤੇ ਅਸੀਂ ਉਹ ਫੀਲ ਕਰਦੇ ਹਾਂ। ਤੇ ਜੋ ਇੱਥੇ ਮੈਨੂੰ ਲੱਗਦਾ ਸੇਵਾ ਕਰਨ ਆਉਂਦਾ ਹਰ ਬੰਦਾ ਉਹ ਫੀਲ ਕਰਦਾ ਜੀ। ਬਹੁਤ ਸੰਗਤ ਇੱਥੇ ਆ ਕੇ ਹਰ ਤਰੀਕੇ ਦੀ ਸੇਵਾ ਕਰ ਰਹੀ ਹੈ, ਸਫਾਈ ਦੀ, ਲੰਗਰ ਦੀ, ਹਰ ਤਰੀਕੇ ਨਾਲ। ਮੈਨੂੰ ਲੱਗਦਾ ਹਰ ਬੰਦਾ ਜਿਹੜਾ ਜੁੜਿਆ ਹੋਇਆ ਉਹ ਇੱਥੇ ਆਪਣਾ ਸਾਰਾ ਕੁਝ ਇੱਥੇ ਦੇ ਰਿਹਾ ਜੀ।
ਤੇ ਟ੍ਰੈਫਿਕ ਕੰਟਰੋਲ ਨੂੰ ਲੈ ਕੇ ਹਰੇਕ ਵਾਰ ਗੱਲ ਹੁੰਦੀ ਹੈ ਹਨਾ, ਕਿਉਂਕਿ ਆਸੇ-ਪਾਸੇ ਦੇ ਉੱਪਰ ਜਿੰਨੇ ਲੋਕ ਜਿਨ੍ਹਾਂ ਨੇ ਚਲੋ ਆਪੋ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੈਗਾ, ਤਾਂ ਉਹ ਲੋਕ ਵੀ ਜਾਂਦੇ ਰਹਿੰਦੇ ਨੇ ਤੇ ਉਹਨਾਂ ਨੂੰ ਵੀ ਕੋਈ ਜਿਹੜਾ ਪ੍ਰੋਬਲਮ ਨਾ ਆਵੇ ਉਹਦਾ ਵੀ ਪੂਰਾ ਧਿਆਨ ਰੱਖਿਆ ਗਿਆ ਹੋਊਗਾ, ਨਾਕੇ ਕਿਉਂਕਿ ਲੱਗੇ ਹੋਏ ਨੇ।
ਜੀ, ਪੂਰਾ ਇਲਾਕਾ ਵਨ ਵੇ 'ਚ ਕਨਵਰਟ ਕੀਤਾ ਗਿਆ ਹੈ। ਆਉਣ ਵਾਲੀ ਅੱਡ ਲੇਨਸ ਬਣੀਆਂ ਨੇ, ਜਾਣ ਵਾਲੀਆਂ ਅੱਡ ਲੇਨਸ ਬਣੀਆਂ ਨੇ। ਹਰ ਪਾਰਕਿੰਗ, ਹਰ ਸੜਕ ਦੀ ਐਂਟਰੀ ਤੇ ਐਗਜ਼ਿਟ ਸੈਪਰੇਟ ਕੀਤੀ ਹੈ। ਤੁਸੀਂ ਵੀ ਇਲਾਕਾ ਘੁੰਮ ਕੇ ਵੇਖਿਆ ਹੋਵੇਗਾ ਵੀ ਕਿਤੇ ਵੀ ਟ੍ਰੈਫਿਕ ਮਰਜ ਨਹੀਂ ਹੋਣ ਦਿੱਤਾ ਜਾ ਰਿਹਾ, ਜਿਹਦੇ ਕਰਕੇ ਦੇਖੋ ਜਦੋਂ ਸੰਗਤ ਲੱਖਾਂ ਦੀ ਗਿਣਤੀ 'ਚ ਹੁੰਦੀ ਹੈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਸੰਗਤ ਦਾ ਫਲੋ ਜਾਂ ਟ੍ਰੈਫਿਕ ਦਾ ਫਲੋ ਜਾਂ ਮੂਵਮੈਂਟ ਦਾ ਫਲੋ ਜਿਹੜਾ ਹੁੰਦਾ, ਜਦੋਂ ਤੁਸੀਂ ਉਹ ਮੇਨਟੇਨ ਕਰ ਪਾਉਂਦੇ ਹੋ ਤਾਂ ਹਰ ਬੰਦਾ ਜੋ ਜਿਸ ਭਾਵਨਾ ਨਾਲ ਇੱਥੇ ਪਹੁੰਚਦਾ ਹੈ, ਨਤਮਸਤਕ ਹੋਣ ਦੀ ਭਾਵਨਾ ਨਾਲ ਪਹੁੰਚਦਾ ਇੱਥੇ, ਉਸ ਚੀਜ਼ ਨੂੰ ਅਸੀਂ ਅਚੀਵ ਕਰ ਪਾਉਂਦੇ ਹਾਂ ਜੀ।
ਸੀਐਮ ਮਾਨ ਤਾਂ ਮੈਨੂੰ ਲੱਗਦਾ ਇਸ ਵਾਰ ਪਹਿਲਾਂ ਹੀ ਆ ਗਏ ਸੀ, ਕਿਉਂਕਿ ਪੰਜ ਛੇ ਦਿਨ ਪਹਿਲਾਂ ਆ ਜਾਂਦੇ ਨੇ, ਤਾਂ ਅੱਜ ਗਵਰਨਰ ਸਾਹਿਬ ਆਏ ਨੇ ਹਨਾ, ਡੀਜੀ ਸਾਹਿਬ ਆਏ ਨੇ, ਤਾਂ ਉਸ ਸਮੇਂ ਵੀ ਕਿਉਂਕਿ ਨੋ ਫਲਾਈਂਗ ਜ਼ੋਨ ਬਣ ਜਾਂਦਾ ਹੈਗਾ ਜਦੋਂ ਗਵਰਨਰ ਆਉਂਦੇ ਨੇ, ਤਾਂ ਉਹਦਾ ਵੀ ਖਾਸ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੋਊਗਾ, ਉਦੋਂ ਵੀ ਥੋੜ੍ਹਾ ਜਿਹਾ ਇੱਕ ਕਹਾਂਗੇ ਪ੍ਰੈਰੋਗੇਟਿਵ ਚੇਂਜ ਹੋ ਜਾਂਦਾ ਹੋਊਗਾ।
ਜੀ, ਸਿਕਿਉਰਿਟੀ ਡਿਊਟੀ ਦਾ ਜੋ ਸਾਡਾ ਪ੍ਰੋਟੋਕਾਲ ਹੁੰਦਾ ਹੈ ਉਹਨੂੰ ਇਨ ਉਹਦੀ ਇਨ ਬਿਨ ਪਾਲਣਾ ਕੀਤੀ ਜਾਂਦੀ ਹੈ ਤੇ ਹਰ ਤਰੀਕੇ ਦੀ ਡਿਊਟੀ ਜਿਹੜੀ ਹੈ ਅਸੀਂ ਹਰ ਵੇਲੇ ਚੌਵੀ ਘੰਟੇ ਨਿਭਾਉਣ ਲਈ ਬਿਲਕੁਲ ਤਿਆਰ ਹਾਂ ਜੀ।
ਤੇ ਇੱਕ ਸਾਨੂੰ ਇਹ ਵੀ ਦਿਖਾਓ ਕਿ ਇੱਥੇ ਜੋ ਤੁਸੀਂ ਬਣਾਇਆ ਹੋਇਆ ਨਿਸ਼ਾਨ ਸਾਹਿਬ ਵੀ ਬਕਾਇਦਾ ਉਸੇ ਲਗਾਇਆ ਗਿਆ ਵਿਚਾਲੇ ਹਨਾ, ਇਹ ਵੀ ਇੱਕ ਅਲੱਗ ਤਸਵੀਰ ਹੈ ਮੈਂ ਕਹੂੰਗਾ ਕਿ ਦਿਖਾਈ ਜਾਵੇ, ਕਿਉਂਕਿ ਜਿੱਥੇ ਪੁਲਿਸ ਇੱਥੇ ਪੂਰਾ ਇਹ ਕਹਾਂਗੇ ਕਿ ਸੈਂਟਰ ਪੁਆਇੰਟ ਹੈ, ਇੱਥੋਂ ਹੀ ਕੰਟਰੋਲ ਰੂਮ ਚੱਲਦਾ ਸਾਰਾ ਜਿਹੜਾ ਜ਼ਿਲ੍ਹਾ ਹੈਗਾ ਫਤਿਹਗੜ੍ਹ ਸਾਹਿਬ ਦਾ, ਇੱਥੋਂ ਹੀ ਸਾਰਾ ਕੁਝ ਦੇਖਿਆ ਜਾਂਦਾ, ਸਾਰਾ ਸਰਵੇਲਾਂਸ ਰੱਖਿਆ ਜਾਂਦਾ।
ਜੀ ਬਿਲਕੁਲ, ਸਾਰਾ ਇਹ ਸਾਡਾ ਕੈਂਪ ਆਫਿਸ ਹੈ ਜੀ। ਨਿਸ਼ਾਨ ਸਾਹਿਬ ਦੀ ਸੇਵਾ ਵੀ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਕੀਤੀ ਜਾਂਦੀ ਹੈ। ਇੱਥੇ ਸੀਸੀਟੀਵੀ ਕੰਟਰੋਲ ਰੂਮ ਵੱਖ ਬਣਾਇਆ ਗਿਆ ਜੀ, ਸਾਡਾ ਕਮਿਊਨੀਕੇਸ਼ਨ ਸੈਂਟਰ ਵੱਖ ਹੈ। ਇਹ ਡਰੋਨ ਸਰਵੇਲੈਂਸ ਟੀਮ ਹੈ ਜਿਹੜੀ ਤੁਸੀਂ ਰਾਈਟ ਹੈਂਡ ਸਾਈਡ ਤੇ ਦੇਖ ਸਕਦੇ ਹੋ। ਇੱਥੇ ਸਾਡੀ ਪੂਰੀ ਟੀਮ ਬੈਠੀ ਹੈ ਜੀ। ਨਿਰੰਤਰ ਪਾਰਕਿੰਗ ਸਪੇਸਿਸ, ਰੂਟਸ, ਕਿਤੇ ਸਟੈਂਪੀਡ ਟਾਈਪ ਸਿਚੁਏਸ਼ਨ ਤਾਂ ਨਹੀਂ ਹੋ ਰਹੀ, ਉਹਨੂੰ ਅਸੀਂ ਚੌਵੀ ਘੰਟੇ ਇਧਰੋਂ ਸੁਪਰਵਾਈਜ਼ ਕਰ ਪਾ ਰਹੇ ਹਾਂ।
Thank you ma'am.
Thank you ਬਹੁਤ।
ਤਾਂ ਸਨ ਸਾਡੇ ਨਾਲ ਐਸਐਸਪੀ ਰਵਜੋਤ ਗਰੇਵਾਲ, ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੇ, ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਹੈ, ਕਿਉਂਕਿ ਜਿਸ ਹਿਸਾਬ ਦਾ ਇਹ ਦਿਨ ਹੁੰਦੇ ਨੇ, ਇਹ ਪੂਰੇ ਇੱਕ ਹਫਤਾ ਹੁੰਦਾ, ਤਾਂ ਲਗਾਤਾਰ ਸੰਗਤ ਇੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੀ ਹੈ ਔਰ ਨਤਮਸਤਕ ਕਰਦੀ ਹੈ ਆਪਣੇ ਸ਼ਹੀਦਾਂ ਦੇ ਅੱਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਬਹੁਤ ਸਾਰਾ ਇਕੱਠ ਜਿਹੜਾ ਤੁਹਾਨੂੰ ਦਿਖਦਾ ਹੋਊਗਾ, ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਹਰੇਕ ਗੱਲ ਦਾ ਪੂਰਾ ਧਿਆਨ ਰੱਖਿਆ ਗਿਆ ਤਾਂ ਕਿ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ ਤੇ ਉਹਨਾਂ ਦੇ ਦਰਸ਼ਨ ਦੀਦਾਰ ਵੀ ਹੋ ਸਕਣ। ਕੈਮਰਾਮੈਨ ਬਲਜਿੰਦਰ ਨਾਮ ਮਨਦੀਪ ਜੋਤ, ਸ਼੍ਰੀ ਫਤਿਹਗੜ੍ਹ ਸਾਹਿਬ।